ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਦੀਆਂ ਸਾਰੇ ਹੀ ਜਗਤ ਦੀਆਂ ਸਾਰੀਆਂ ਹੀ ਸੰਗਤਾਂ ਨੂੰ ਅਕਾਲ ਚੈਨਲ ਦੇ ਸਾਰੀ ਹੀ ਟੀਮ ਵੱਲੋਂ ਲੱਖ ਲੱਖ ਵਧਾਈਆਂ ਹੋਵਣ ਜੀ। ਸਾਰੇ ਜੋ ਵੀ ਕਵੀ ਭਰਾ ਸਾਡੇ ਆਏ ਹਨ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਥੋੜ੍ਹੀਆਂ ਜਿਹੀਆਂ ਲਾਈਨਾਂ ਲਿਖੀਆਂ ਸੀਆਂ। ਜੋ ਪੁਕਾਰ ਕੋਈ ਬੰਦਾ ਕਰਦਾ ਮਹਾਰਾਜ ਅੱਗੇ, ਉਹਨੂੰ ਫਿਰ ਆਉਣਾ ਹੀ ਪੈਂਦਾ ਜ਼ਰੂਰ। ਇਸੇ ਤਰੀਕੇ ਦੀ ਅਰਦਾਸ ਉਦੋਂ ਵੀ ਹੋਈ ਸੀ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਅਵਤਾਰ ਧਾਰਿਆ, ਕਿਉਂਕਿ ਅੱਤਿਆਚਾਰ, ਜ਼ੁਲਮ, ਜ਼ਬਰ ਇੰਨਾ ਵੱਧ ਗਿਆ ਸੀ ਕਿ ਫਿਰ ਮਹਾਰਾਜ ਨੂੰ ਆਉਣਾ ਹੀ ਪਿਆ ਇਸ ਇਸ ਧਰਤੀ 'ਤੇ। ਉਸੇ ਹੀ ਤਰ੍ਹਾਂ ਦੀ ਪੁਕਾਰ ਜਿਹੜੀ ਇੱਕ ਚੰਦ ਕੁ ਲਾਈਨਾਂ ਦੇ ਵਿੱਚ ਹਨ ਜੀ। ਇੱਕ ਵਾਰੀ ਫੇਰ ਆ ਜਾ ਬਾਬਾ ਨਾਨਕਾ, ਹਾਲੇ ਤੇਰੀ ਕੌਮ ਤਾਂ ਆਜ਼ਾਦ ਹੋਈ ਨਾ। ਇੱਕ ਵਾਰੀ ਫੇਰ ਆ ਜਾ ਬਾਬਾ ਨਾਨਕਾ, ਹਾਲੇ ਤੇਰੀ ਕੌਮ ਤਾਂ ਆਜ਼ਾਦ ਹੋਈ ਨਾ। ਘੇਰਿਆ ਪਖੰਡੀਆਂ ਨੇ ਤੇਰੀ ਕੌਮ ਨੂੰ, ਅੱਖੀਂ ਤੱਕ ਅੱਖ ਇੱਥੇ ਕਿਹੜੀ ਰੋਈ ਨਾ। ਇੱਕ ਵਾਰੀ ਫੇਰ ਆ ਜਾ ਬਾਬਾ ਨਾਨਕਾ, ਹਾਲੇ ਤੇਰੀ ਕੌਮ ਤਾਂ ਆਜ਼ਾਦ ਹੋਈ ਨਾ। ਜਿਨ੍ਹਾਂ ਵਹਿਮਾਂ ਭਰਮਾਂ ਚੋਂ ਤੂੰ ਸੀ ਕੱਢਿਆ, ਜਾਤ ਪਾਤ ਵਾਲਾ ਕੋਹੜ ਜੜੋਂ ਵੱਢਿਆ। ਜਿਨ੍ਹਾਂ ਵਹਿਮਾਂ ਭਰਮਾਂ ਚੋਂ ਤੁਸੀਂ ਕੱਢਿਆ, ਜਾਤ ਪਾਤ ਵਾਲਾ ਕੋਹੜ ਜੜੋਂ ਵੱਢਿਆ। ਮੁੜ ਕੇ ਪਖੰਡ ਦਾਤਾ ਇੰਨੇ ਵੱਧ ਗਏ, ਸੱਚਾ ਝੂਠਾ ਪਤਾ ਲੱਗੇ ਇੱਥੇ ਕੋਈ ਨਾ। ਇੱਕ ਵਾਰੀ ਫੇਰ ਆ ਜਾ ਬਾਬਾ ਨਾਨਕਾ, ਹਾਲੇ ਤੇਰੀ ਕੌਮ ਤਾਂ ਆਜ਼ਾਦ ਹੋਈ ਨਾ। ਇੱਕ ਵਾਰੀ ਫੇਰ ਆ ਜਾ ਬਾਬਾ ਨਾਨਕਾ, ਹਾਲੇ ਤੇਰੀ ਕੌਮ ਤਾਂ ਆਜ਼ਾਦ ਹੋਈ ਨਾ। ਭੁੱਲ ਬੈਠੇ ਬਾਣੀ ਬਾਣਾ ਤੇਰੇ ਲੋਕ ਨੇ, ਗੁਰੂ ਘਰਾਂ ਵਿੱਚ ਲਾਈ ਜਾਂਦੇ ਰੋਕ ਨੇ। ਭੁੱਲ ਬੈਠੇ ਬਾਣੀ ਬਾਣਾ ਤੇਰੇ ਲੋਕ ਨੇ, ਗੁਰੂ ਘਰਾਂ ਵਿੱਚ ਲਾਈ ਜਾਂਦੇ ਰੋਕ ਨੇ। ਕਿਹਦੇ ਅੱਗੇ ਦੁੱਖ ਫੋਲਾਂ ਸੁਣੇ ਕੋਈ ਨਾ, ਹੋ ਕਿਹਦੇ ਅੱਗੇ ਦੁੱਖ ਫੋਲਾਂ ਸੁਣੇ ਕੋਈ ਨਾ। ਮਿਲਣੀ ਪਖੰਡੀਆਂ ਨੂੰ ਕਿਤੇ ਢੋਈ ਨਾ। ਇੱਕ ਵਾਰੀ ਫੇਰ ਆ ਜਾ ਬਾਬਾ ਨਾਨਕਾ, ਹਾਲੇ ਤੇਰੀ ਕੌਮ ਤਾਂ ਆਜ਼ਾਦ ਹੋਈ ਨਾ। ਪਿੱਪਲਾਂ ਤੋਂ ਲੈ ਕੇ ਕੱਚੀ ਇੱਟ ਪੂਜਦੇ, ਆਪੇ ਜਾ ਪਖੰਡੀਆਂ ਦੇ ਡੇਰੇ ਪੂਜਦੇ।
ਪਿੱਪਲਾਂ ਤੋਂ ਲੈ ਕੇ ਕੱਚੀ ਇੱਟ ਪੂਜਦੇ, ਆਪੇ ਜਾ ਪਖੰਡੀਆਂ ਦੇ ਡੇਰੇ ਪੂਜਦੇ। ਐਦਾਂ ਦੇ ਪਖੰਡ ਹੁੰਦੇ ਝੱਲੇ ਜਾਂਦੇ ਨਾ, ਐਦੋਂ ਅੱਗੇ ਗੱਲ ਹੋਰ ਕੋਈ ਹੋਈ ਨਾ। ਇੱਕ ਵਾਰੀ ਫੇਰ ਆ ਜਾ ਬਾਬਾ ਨਾਨਕਾ, ਹਾਲੇ ਤੇਰੀ ਕੌਮ ਤਾਂ ਆਜ਼ਾਦ ਹੋਈ ਨਾ। ਇੱਕ ਵਾਰੀ ਫੇਰ ਆ ਜਾ ਬਾਬਾ ਨਾਨਕਾ, ਹਾਲੇ ਤੇਰੀ ਕੌਮ ਤਾਂ ਆਜ਼ਾਦ ਹੋਈ ਨਾ। ਵੇਚ ਤੇ ਈਮਾਨ ਗੁਰੂ ਘਰ ਵੇਚ ਤੇ, ਲਾਸ਼ਾਂ ਉੱਤੋਂ ਲਾ ਕੇ ਕਫਨ ਵੀ ਵੇਚ ਤੇ। ਉਹ ਵੇਚ ਤੇ ਈਮਾਨ ਗੁਰੂ ਘਰ ਵੇਚ ਤੇ, ਲਾਸ਼ਾਂ ਉੱਤੋਂ ਲਾ ਕੇ ਕਫਨ ਵੀ ਵੇਚ ਤੇ। ਬਿੱਟੂ ਬੱਲੋਵਾਲ ਵਾਲਾ ਸੱਚ ਲਿਖਦਾ, ਇੱਕ ਇੱਕ ਗੱਲ ਬੋਲਾਂ 'ਚ ਪਰੋਈ ਆ। ਇੱਕ ਵਾਰੀ ਫੇਰ ਆ ਜਾ ਬਾਬਾ ਨਾਨਕਾ, ਹਾਲੇ ਤੇਰੀ ਕੌਮ ਤਾਂ ਆਜ਼ਾਦ ਹੋਈ ਨਾ। ਇੱਕ ਵਾਰੀ ਫੇਰ ਆ ਜਾ ਬਾਬਾ ਨਾਨਕਾ, ਹਾਲੇ ਤੇਰੀ ਕੌਮ ਤਾਂ ਆਜ਼ਾਦ ਹੋਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।